ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ TMB INFO YouTube channel ਤੇ Facebook page ਤੇ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਇਸ ਵਾਰ DAP ਦੀ ਬਹੁਤ ਜ਼ਿਆਦਾ ਕਿੱਲਤ ਹੈ ਜਿਹੜੀ ਆਪਣੇ ਦੇਸ਼ ਦੇ ਵਿੱਚ ਚੱਲ ਰਹੀ ਹੈ। ਸਾਉਣੀ ਦੇ ਸੀਜ਼ਨ ਦੇ ਵਿੱਚ ਜਿਹੜਾ ਕਾਫੀ ਮੁਸ਼ਕਲਾਂ ਕਿਸਾਨਾਂ ਨੂੰ DAP ਨਾ ਮਿਲਣ ਕਰਕੇ ਆਈਆਂ। ਖਾਸ ਕਰਕੇ ਮੱਕੀ ਦੀ ਕਾਸ਼ਤ ਕਰਨ ਵਾਲੇ ਭਰਾਵਾਂ ਦੇ ਲਈ ਵੀ ਕਾਫੀ ਜਿਹੜਾ ਸਮੱਸਿਆ ਖੜ੍ਹੀ ਹੋ ਗਈ ਸੀ। ਇਸ ਤੋਂ ਇਲਾਵਾ ਜੋ ਝੋਨਾ ਅਤੇ ਨਰਮੇ ਨੂੰ ਵੀ ਕਾਫੀ ਕਿਸਾਨ ਜਿਹੜਾ DAP ਪਾਉਂਦੇ ਆ, ਪਰ ਇਸ ਵਾਰ DAP ਦੀ ਕਮੀ ਸੀ, ਜਿਸ ਕਰਕੇ ਮਿਲਾਵਟਖੋਰਾਂ ਨੇ ਵੀ ਜਿਹੜਾ ਇਸ ਕਮੀ ਦਾ ਖੂਬ ਫਾਇਦਾ ਉਠਾਇਆ। ਨਕਲੀ DAP ਤਿਆਰ ਕਰਕੇ ਜਿਹੜਾ ਮਾਰਕੀਟ ਦੇ ਵਿੱਚ ਸਪਲਾਈ ਕਰ ਦਿੱਤਾ, ਜਿਸ ਕਰਕੇ ਕਿਸਾਨਾਂ ਦੀ ਕਰੋੜਾਂ ਰੁਪਏ ਦੀ ਲੁੱਟ ਹੈ ਜਿਹੜੀ ਉਹ ਹੋਈ ਹੈ ਇਸ ਵਾਰ ਸਾਉਣੀ ਦੇ ਸੀਜ਼ਨ ਦੇ ਵਿੱਚ। DAP ਨਾ ਮਿਲਣ ਕਰਕੇ ਕਿਸਾਨਾਂ ਦੇ ਵੱਲੋਂ ਵਿਕਲਪ ਦੇ ਤੌਰ 'ਤੇ ਸੁਪਰ ਨੂੰ ਪਹਿਲ ਦਿੱਤੀ ਗਈ ਸੀ, ਪਰ ਸੁਪਰ ਵੀ ਜਿਹੜਾ ਪੂਰਾ ਕਿਸਾਨਾਂ ਨੂੰ ਇਸ ਵਾਰ ਨਹੀਂ ਮਿਲਿਆ। ਸਗੋਂ ਸੁਪਰ ਦੇ ਨਾਂ ਦੇ ਉੱਤੇ ਕਿਸਾਨਾਂ ਨੂੰ ਜਿਪਸਮ ਅਤੇ ਹੋਰ ਘਟੀਆ ਮਟੀਰੀਅਲ ਜਿਹੜਾ ਵੇਚ ਦਿੱਤਾ ਗਿਆ, ਜਿਸ ਕਰਕੇ ਕਾਫੀ ਜਿਹੜਾ ਰੌਲਾ ਪੈਂਦਾ ਰਿਹਾ। ਪਿਛਲੇ ਦਿਨੀਂ ਕਾਫੀ ਸੁਰਖੀਆਂ ਦੇ ਵਿੱਚ ਵੀ ਜਿਹੜਾ ਸੁਪਰ ਦਾ ਮਾਮਲਾ ਵੀ ਰਿਹਾ। ਤਾਂ ਗੱਲ ਕਰੀਏ ਦੋਸਤੋ, ਇਸ ਕਮੀ ਦਾ ਜਿਹੜਾ ਮੁੱਖ ਕਾਰਨ ਹੈ ਕਿ ਕਮੀ ਕਿਉਂ ਹੋ ਗਈ ਹੈ, ਜਿਹੜੀ DAP ਕਿਉਂ ਨਹੀਂ ਮਿਲ ਰਹੀ ਕਿਸਾਨਾਂ ਨੂੰ, ਤਾਂ ਇਹਦੇ ਪਿੱਛੇ ਦੋਸਤੋ ਜਿਹੜਾ ਸਭ ਤੋਂ ਵੱਡਾ ਕਾਰਨ ਆ ਉਹ ਚੀਨ, ਕਿਉਂਕਿ ਭਾਰਤ ਜਿਹੜਾ ਕੁੱਲ ਆਪਣਾ ਜਿਹੜਾ DAP import ਕਰਦਾ, ਉਹਦੇ ਵਿੱਚੋਂ 40% ਹਿੱਸਾ ਜਿਹੜਾ ਉਹ ਚਾਈਨਾ ਤੋਂ ਇੰਪੋਰਟ ਕਰਦਾ ਸੀ। ਤਾਂ ਪਰ ਚਾਈਨਾ ਦੇ ਵੱਲੋਂ ਜਿਹੜਾ ਕਾਫੀ ਕਟੌਤੀ ਕਰ ਦਿੱਤੀ ਗਈ ਹੈ DAP supply ਦੇ ਵਿੱਚ। ਪਿਛਲੇ ਸੀਜ਼ਨ ਦੀ ਗੱਲ ਕਰੀਏ ਤਾਂ ਚਾਈਨਾ ਦੇ ਵੱਲੋਂ 22.28 ਲੱਖ ਟਨ DAP ਦੀ ਸਪਲਾਈ ਇੰਡੀਆ ਨੂੰ ਦਿੱਤੀ ਗਈ ਸੀ, ਪਰ ਇਸ ਸਾਲ ਜਿਹੜਾ ਸਿਰਫ 8.47 ਲੱਖ ਟਨ DAP ਦੀ ਸਪਲਾਈ ਚਾਈਨਾ ਦੇ ਵੱਲੋਂ ਇੰਡੀਆ ਨੂੰ ਦਿੱਤੀ ਗਈ ਹੈ, ਜਿਸ ਕਰਕੇ ਬਹੁਤ ਵੱਡੀ ਕਮੀ ਹੈ ਜਿਹੜੀ DAP ਦੀ ਇੰਡੀਆ ਦੇ ਵਿੱਚ ਚੱਲ ਰਹੀ ਹੈ। ਅੱਗੇ ਹਾੜ੍ਹੀ ਦਾ ਸੀਜ਼ਨ ਵੀ ਨੇੜੇ ਆ ਰਿਹਾ ਹੈ। ਪਿਛਲੇ ਹਾੜ੍ਹੀ ਦੇ ਸੀਜ਼ਨ ਦੇ ਵਿੱਚ ਜਿਹੜਾ 52 ਲੱਖ ਮੀਟ੍ਰਿਕ ਟਨ DAP ਦੀ ਖਪਤ ਹੋਈ ਸੀ, ਜਿਹੜੀ ਕਿ ਆਉਣ ਵਾਲੇ ਸੀਜ਼ਨ ਦੇ ਵਿੱਚ ਹੋਰ ਵੀ ਵੱਧ ਸਕਦੀ ਹੈ। ਸੋ DAP ਨਾ ਮਿਲਣ ਕਰਕੇ ਪੂਰੇ ਦੇਸ਼ ਦੇ ਕਿਸਾਨਾਂ ਦੇ ਵਿੱਚ ਕਾਫੀ ਰੋਸ ਸੀਗਾ, ਜਿਸ ਕਰਕੇ ਜਿਹੜਾ ਸੈਂਟਰ ਸਰਕਾਰ 'ਤੇ ਕਾਫੀ ਪ੍ਰੈਸ਼ਰ ਬਣਿਆ ਹੋਇਆ ਸੀ। ਸੋ ਇਸ DAP ਦੀ ਕਮੀ ਨੂੰ ਪੂਰਾ ਕਰਨ ਦੇ ਲਈ ਸਰਕਾਰ ਦੇ ਵੱਲੋਂ ਹੁਣ ਜਿਹੜਾ ਨਵਾਂ ਸਮਝੌਤਾ DAP import ਦਾ ਉਹ ਸਾਊਦੀ ਅਰਬ ਦੇ ਨਾਲ ਕਰ ਲਿਆ ਗਿਆ। ਤਾਂ ਹੁਣ ਸਾਊਦੀ ਅਰਬ ਤੋਂ ਜਿਹੜਾ ਇੰਡੀਆ ਦੇ ਵੱਲੋਂ DAP import ਕੀਤਾ ਜਾਣਾ ਹੈ। ਖੁਸ਼ਖਬਰੀ ਆ ਸਾਰੇ ਕਿਸਾਨ ਭਰਾਵਾਂ ਦੇ ਲਈ ਕਿ ਹੁਣ ਜਿਹੜਾ DAP ਦੀ ਬਿਲਕੁਲ ਵੀ ਕਮੀ ਨਹੀਂ ਰਹਿਣੀ, ਆਉਣ ਵਾਲੇ ਹਾੜ੍ਹੀ ਦੇ ਸੀਜ਼ਨ ਵਿੱਚ DAP ਜਿਹੜਾ ਆਮ ਮਿਲਣਾ। ਤਾਂ ਇਹ ਤੁਸੀਂ ਪ੍ਰੈਸ ਰਿਲੀਜ਼ ਵੀ ਦੇਖ ਸਕਦੇ ਹੋ, Ministry of Chemical and Fertilizer ਮਹਿਕਮੇ ਦੇ ਵੱਲੋਂ ਜਿਹੜਾ ਜਾਰੀ ਕੀਤਾ ਗਿਆ। ਤਾਂ ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਇੰਡੀਆ ਦੇ ਕੈਮੀਕਲ ਤੇ ਫਰਟੀਲਾਈਜ਼ਰ ਮਿਨਿਸਟਰ ਨੇ ਸ੍ਰੀ JP Nadda, ਉਹਨਾਂ ਦੇ ਵੱਲੋਂ 11 ਤੋਂ ਲੈ ਕੇ 13 ਜੁਲਾਈ ਤੱਕ ਜਿਹੜਾ ਸਾਊਦੀ ਅਰਬ ਦਾ ਦੌਰਾ ਕੀਤਾ ਗਿਆ ਸੀ, ਤਾਂ ਉਹਦੇ ਵਿੱਚ ਇਹ ਸਮਝੌਤਾ ਹੋਇਆ ਦੋਸਤੋ। ਤਾਂ ਇਸ ਸਮਝੌਤੇ ਦੇ ਤਹਿਤ ਦੋਸਤੋ ਤੁਸੀਂ ਦੇਖ ਸਕਦੇ ਹੋ 3.1 ਮਿਲੀਅਨ ਮੀਟ੍ਰਿਕ ਟਨ, ਯਾਨੀ ਕਿ 31 ਲੱਖ ਮੀਟ੍ਰਿਕ ਟਨ DAP ਜਿਹੜਾ ਆਉਣ ਵਾਲੇ ਹਾੜ੍ਹੀ ਦੇ ਸੀਜ਼ਨ ਦੇ ਵਾਸਤੇ ਇੰਡੀਆ ਦੇ ਵੱਲੋਂ ਸਾਊਦੀ ਅਰਬ ਤੋਂ ਇੰਪੋਰਟ ਜਿਹੜਾ ਉਹ ਕੀਤਾ ਜਾਣਾ। ਤਾਂ ਹੁਣ DAP ਦੀ ਜਿਹੜੀ ਆਉਣ ਵਾਲੇ ਹਾੜ੍ਹੀ ਦੇ ਸੀਜ਼ਨ ਦੇ ਵਾਸਤੇ ਕੋਈ ਕਮੀ ਨਹੀਂ ਰਹਿਣੀ। ਤੁਸੀਂ ਜਿਹੜਾ ਪੂਰਾ ਇਹ ਪ੍ਰੈਸ ਰਿਲੀਜ਼ ਦੇਖ ਸਕਦੇ ਹੋ। ਇਸ ਤੋਂ ਇਲਾਵਾ ਦੋਸਤੋ, ਇੰਡੀਆ ਦੇ ਵੱਲੋਂ ਰਸ਼ੀਆ, ਮੋਰੱਕੋ ਤੇ ਜਾਰਡਨ ਤੋਂ ਵੀ ਡੀਏਪੀ ਦਾ ਇੰਪੋਰਟ ਕੀਤਾ ਜਾਂਦਾ ਹੈ। ਇੰਡੀਆ ਦੇ ਵਿੱਚ ਡੀਏਪੀ ਦੀ ਪ੍ਰੋਡਕਸ਼ਨ ਦੀ ਗੱਲ ਕਰੀਏ ਤਾਂ ਦੋਸਤੋ, ਇਹ ਰਿਪੋਰਟ ਤੁਸੀਂ ਦੇਖ ਸਕਦੇ ਹੋ ਜਿਹੜੀ ਕਿ 2023 ਦੇ ਵਿੱਚ ਜਾਰੀ ਕੀਤੀ ਗਈ ਸੀ। ਤਾਂ ਇਸ ਦੇ ਤਹਿਤ ਜਿਹੜਾ 2023 ਦੇ ਵਿੱਚ 4.3 ਮਿਲੀਅਨ ਮੀਟ੍ਰਿਕ ਟਨ, ਯਾਨੀ ਕਿ ਲਗਭਗ 43 ਲੱਖ ਮੀਟ੍ਰਿਕ ਟਨ ਦਾ ਉਤਪਾਦਨ ਜਿਹੜਾ ਇੰਡੀਆ ਦੇ ਵਿੱਚ 2023 ਦੇ ਵਿੱਚ ਕੀਤਾ ਗਿਆ ਸੀ। ਸਰਕਾਰ ਦੇ ਵੱਲੋਂ ਇੰਡੀਆ ਦੇ ਵਿੱਚ ਵੀ ਡੀਏਪੀ ਦੀ ਪ੍ਰੋਡਕਸ਼ਨ ਵਧਾਉਣ ਦੇ ਲਈ ਉਪਰਾਲੇ ਜਿਹੜੇ ਕੀਤੇ ਜਾ ਰਹੇ ਆ। ਤਾਂ ਦੋਸਤੋ, ਇਸ ਸਾਰੇ ਡਾਟੇ ਨੂੰ ਦੇਖ ਕੇ ਤੁਸੀਂ ਸਮਝ ਸਕਦੇ ਹੋ ਕਿ ਸਰਕਾਰ ਦੇ ਵੱਲੋਂ ਆਉਣ ਵਾਲੇ ਹਾੜ੍ਹੀ ਦੇ ਸੀਜ਼ਨ ਦੇ ਲਈ ਡੀਏਪੀ ਦਾ ਪੂਰਾ ਪ੍ਰਬੰਧ ਕਰ ਦਿੱਤਾ ਜਾਣਾ। ਸੋ ਤੁਸੀਂ ਜਲਦਬਾਜ਼ੀ ਦੇ ਵਿੱਚ ਇੱਧਰ ਉੱਧਰੋਂ ਜਿਹੜਾ ਡੁਪਲੀਕੇਟ ਡੀਏਪੀ ਖਰੀਦਣ ਤੋਂ ਬਚਣਾ, ਕਿਉਂਕਿ ਆਪਾਂ ਦੇਖੋ ਦੇਖੀ ਜਿਹੜਾ ਕਾਹਲੀ ਦੇ ਵਿੱਚ ਇੱਧਰੋਂ ਉੱਧਰੋਂ ਐਡਵਾਂਸ ਦੇ ਵਿੱਚ ਜਿਹੜਾ ਡੀਏਪੀ ਦਾ ਪ੍ਰਬੰਧ ਕਰਨ ਲੱਗ ਜਾਂਦੇ ਆ, ਜਿਸ ਕਰਕੇ ਜਿਹੜੇ ਮਿਲਾਵਟਖੋਰ ਇਸ ਚੀਜ਼ ਦਾ ਫਾਇਦਾ ਉਠਾ ਜਾਂਦੇ ਆ। ਤੇ ਇਸ ਤੋਂ ਇਲਾਵਾ ਜਿਹੜਾ ਫਾਲਤੂ ਦਾ ਸਮਾਨ ਵੀ ਕਿਸਾਨਾਂ ਨੂੰ ਜਿਹੜਾ ਨਾਲ ਕਾਫੀ ਉਹ ਵੇਚ ਦਿੱਤਾ ਜਾਂਦਾ ਤੇ ਕਿਸਾਨਾਂ ਦੀ ਕਾਫੀ ਜਿਹੜੀ ਲੁੱਟ ਹੈ ਉਹ ਕੀਤੀ ਜਾਂਦੀ ਹੈ। ਸੋ ਤੁਸੀਂ ਜਿਹੜਾ ਇਸ ਜਲਦਬਾਜ਼ੀ ਤੋਂ ਬਚ ਕੇ ਰਹਿਣਾ। ਤੇ ਇਸ ਤੋਂ ਇਲਾਵਾ ਇਹ ਵੀ ਗੱਲ ਸੁਣਨ ਦੇ ਵਿੱਚ ਆ ਰਹੀ ਹੈ ਕਿ ਸਰਕਾਰ ਦੇ ਵੱਲੋਂ ਜਿਹੜਾ 80% ਡੀਏਪੀ ਹੈ ਉਹ ਸੁਸਾਇਟੀਆਂ ਦੇ ਵਿੱਚ ਉਪਲਬਧ ਕਰਵਾਇਆ ਜਾਣਾ, ਤਾਂ ਕਿ ਜਿਹੜੇ ਕਿਸਾਨ ਆ ਉਹ ਲੁੱਟ ਤੋਂ ਬਚ ਸਕਣ। ਸੋ ਜਿਹੜੇ ਵੀ ਭਰਾਵਾਂ ਦਾ ਕੋਈ ਸੁਸਾਇਟੀਆਂ ਦੇ ਵਿੱਚ ਲੈਣ ਦੇਣ ਬਾਕੀ ਹੈ ਤਾਂ ਆਪਣਾ ਜਿਹੜਾ ਪਹਿਲਾਂ ਹੀ ਸਾਰਾ ਲੈਣ ਦੇਣ ਉਹ ਕੰਪਲੀਟ ਕਰਕੇ ਰੱਖੋ, ਤਾਂ ਕਿ ਤੁਹਾਨੂੰ ਜਿਹੜਾ ਸੁਸਾਇਟੀ ਦੇ ਵਿੱਚੋਂ ਡੀਏਪੀ ਲੈਣ ਦੇ ਵਿੱਚ ਕੋਈ ਦਿੱਕਤ ਨਾ ਆਵੇ। ਰੇਟਾਂ ਦੀ ਗੱਲ ਕਰੀਏ ਤਾਂ ਦੋਸਤੋ, ਅੰਤਰਰਾਸ਼ਟਰੀ ਮਾਰਕੀਟ ਦੇ ਵਿੱਚ ਡੀਏਪੀ ਦੇ ਰੇਟ ਥੋੜ੍ਹੇ ਵਧੇ ਜ਼ਰੂਰ ਹੈ। ਸੋ ਰੇਟਾਂ ਦੇ ਵਿੱਚ ਥੋੜ੍ਹਾ ਬਹੁਤ ਜਿਹੜਾ ਉਤਰਾਅ ਚੜ੍ਹਾਅ ਦੇਖਣ ਨੂੰ ਮਿਲ ਸਕਦਾ ਹੈ। ਬਾਕੀ ਜੋ ਭਾਰਤ ਸਰਕਾਰ ਦੇ ਵੱਲੋਂ ਡੀਏਪੀ ਦੇ ਉੱਪਰ ਸਬਸਿਡੀ ਦਿੱਤੀ ਜਾਂਦੀ ਹੈ, ਉਹ ਉਸੇ ਤਰ੍ਹਾਂ ਜਾਰੀ ਰਹੇਗੀ। ਉਮੀਦ ਹੈ ਕਿ ਜਿਹੜਾ ਡੀਏਪੀ ਦਾ ਰੇਟ ਆ ਉਹ 1300 ਤੋਂ ਲੈ ਕੇ 1400 ਦੇ ਵਿੱਚ ਵਿੱਚ ਰਹਿ ਸਕਦਾ। ਸੋ ਦੋਸਤੋ, ਇਹ ਸੀ ਡੀਏਪੀ ਸੰਬੰਧੀ ਜ਼ਰੂਰੀ ਜਾਣਕਾਰੀ। ਚੰਗੀ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਤੇ ਆਪਣੇ ਹੋਰ ਕਿਸਾਨ ਭਰਾਵਾਂ ਦੇ ਨਾਲ ਸਾਂਝੀ ਜ਼ਰੂਰ ਕਰਿਓ। ਧੰਨਵਾਦ।